Good morning ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਆਪਣਾ ਦਾ sandhu Family vlog ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਅੱਜ ਖਿੱਚੀ ਹੈ ਜੀ ਤਿਆਰੀ। ਤਿਆਰੀ ਆਪਾਂ ਕਿੱਥੇ ਖਿੱਚੀ ਹੈ ਜੀ, ਇਹ ਮੈਡਮ ਦੱਸਣਗੇ ਕਿੱਥੇ ਜਾਣਾ।
ਆਪਾਂ ਚੱਲੇ ਆ ਜੀ, ਤੁਹਾਨੂੰ ਵੈਸੇ ਥੰਬਨੇਲ ਤੇ ਪਤਾ ਹੀ ਲੱਗ ਗਿਆ ਹੋਊਗਾ ਵੀ ਆਪਾਂ ਰੈਡੀ ਸ਼ੈਡੀ ਹੋ ਕੇ ਕਿੱਥੇ ਚੱਲੇ ਤੇ ਕਿਹਨੂੰ ਮਿਲਣ ਚੱਲੇ ਆ, ਹਨਾ।
ਹੂੰ
ਤੇ ਸਾਡਾ ਵਲੌਗ ਆ ਜਿਹੜਾ ਤੁਸੀਂ ਲਾਸਟ ਤੱਕ ਐਂਡ ਤੱਕ ਜ਼ਰੂਰ ਦੇਖਣਾ, ਤੇ ਅੱਜ ਦਾ ਵਲੌਗ ਬਿਲਕੁਲ ਮਿਸ ਕਰਨ ਵਾਲਾ ਨਹੀਂ। ਬਹੁਤ ਇੰਜੋਏ ਹੋਊਗਾ, ਬਹੁਤ ਮਸਤੀ ਹੋਊਗੀ, ਫਨ ਸ਼ਨ ਹੋਊਗਾ, ਤੇ ਜਿੱਥੇ ਅਸੀਂ ਜਾ ਰਹੇ ਹਾਂ ਤੇ ਸਾਰਾ ਤੁਹਾਨੂੰ ਦਿਖਾਵਾਂਗੇ ਫਿਰ, ਹਨਾ। ਤੇ ਬਾਕੀ ਮੇਰੀ ਲੁੱਕ ਦੇਖੋ, ਵੈਸੇ ਤਾਂ ਮੈਂ ਵਾਈਟ ਕਲਰ ਦਾ ਸੂਟ ਪਾਇਆ ਤੇ ਮੈਨੂੰ ਦੱਸੋ ਵੀ ਮੇਰਾ ਵਾਈਟ ਕਲਰ ਦਾ ਸੂਟ ਤੁਹਾਨੂੰ ਸੋਹਣਾ ਲੱਗ ਰਿਹਾ। ਤੇ ਸੰਧੂ ਸਾਹਿਬ ਦੀ ਵੀ ਲੁੱਕ ਤੁਹਾਨੂੰ ਦੇਖ ਹੀ ਗਈ ਹੋਣੀ ਵੀ ਅੱਜ ਚੱਲੇ ਪੱਗ ਬੰਨ ਕੇ। ਤੇ ਤੇ ਅਸੀਂ ਫਿਰ ਚੱਲਦੇ ਆਂ, ਬਾਰਾਂ ਦਾ ਟਾਈਮ ਹੋਣ ਵਾਲਾ ਮੈਨੂੰ ਲੱਗਦਾ, ਹਨਾ ਸੰਧੂ ਸਾਹਿਬ?
ਹਾਂ
ਬਾਰਾਂ ਵੱਜਣ ਵਾਲੇ ਹੋ, ਅਸੀਂ ਲੇਟ ਹੀ ਗਏ ਆ, ਤੇ ਚਲੋ ਕੋਈ ਗੱਲ ਨਹੀਂ, ਸਾਡੇ ਨਾਲ ਜੁੜਨਾ ਜ਼ਰੂਰ ਆ ਤੁਸੀਂ। ਤੇ ਬਾਕੀ ਸੰਧੂ ਸਾਹਿਬ ਦੀ ਜਿਹੜੀ ਲੁੱਕ ਆ ਉਹ ਵੀ ਤੁਸੀਂ ਜ਼ਰੂਰ ਦੱਸੀ ਜਾਣੀ ਆ ਵੀ ਸੰਧੂ ਸਾਹਿਬ ਕਿੱਦਾਂ ਦੇ ਲੱਗ ਰਹੇ ਆ।
ਹਾਂ, ਤੇ ਗੱਡੀ ਸਟਾਰਟ ਕਰ ਲਈ ਤੇ ਪਾਪਾ ਸਾਡਾ ਗੱਡੀ ਦੀ ਕਰ ਰਿਹਾ ਚੈੱਕਅਪ ਵੀ ਕੋਈ ਪ੍ਰੋਬਲਮ ਤਾਂ ਨਹੀਂ।
ਬਾਹਰ ਜਾ ਕੇ
ਪੂਰੀ ਚੈੱਕਅਪ ਕਰਕੇ ਤੇ ਫੇਰ ਦੱਸੂਗਾ ਸਾਨੂੰ। ਪਤਾ ਨਹੀਂ ਕੀ ਦੇਖ ਰਿਹਾ
ਲਿਖਿਆ ਨਹੀਂ ਹੁੰਦਾ, ਮਾਡਲ ਨਹੀਂ ਲਿਖਿਆ ਹੁੰਦਾ ਸ਼ੀਸ਼ੇ ਤੇ।
ਹੈ। ਲਿਖਿਆ
ਇਹਨਾਂ ਨਹੀਂ
ਇੱਥੇ ਲਿਖਿਆ ਹੋਊਗਾ,
ਪੰਜ
ਆਹ ਲਿਖਿਆ
ਅੱਛਾ, ਪੰਜ ਮਾਡਲ
ਅੱਠ।
ਤੇ ਕਹਿਣਾ।
ਪਾਪਾ ਕਹਿੰਦਾ ਵੀ ਮੈਂ ਗੱਡੀ ਚਲਾਉਣੀ ਹੈ ਤੇ ਬੈਕ ਮੈਂ ਕਰਕੇ ਵੇਣਾ ਅੱਜ। ਲੈ ਵੀ ਅੱਜ ਤੱਕ ਗੱਡੀ 'ਚ ਬੈਠਾ ਨਹੀਂ ਪਾਪਾ ਤੇ ਨਾ ਹੀ ਗੱਡੀ ਚਲਾਈ ਹੈ। ਇਹ ਨਾ ਹੋਵੇ ਪਿੱਛੇ ਸਿੱਧੀ ਕੰਧ 'ਚ ਹੀ ਠੋਕੇ, ਹਨਾ। ਦੇਖਦੇ ਆ ਚਲਾ ਸਕਦਾ ਕਿ ਨਹੀਂ ਚਲਾ ਸਕਦਾ।
ਕਿਉਂ ਨਹੀਂ ਚਲਾ ਸਕਦੇ? ਚਲਾ ਸਕਦੇ ਆ।
ਲੈ ਡਰਾਈਵਰ ਤਾਂ ਪੂਰਾ ਆ। ਸ਼ੀਸ਼ੇ ਜਿਹੇ ਛੱਡ ਲਈ ਫਿਰ ਸਾਈਡ ਦੱਸ ਜਾਂਦੀ ਹੈ।
ਆਹ ਆਹ ਰੇਸ ਹੈ, ਆਹ
ਆਹੋ ਉਹੀ ਆ, ਆਹ
ਲਿਆ ਮੈਨੂੰ ਫੜਾ ਦਿਓ।
ਆਹ ਕਲੱਚ ਹੈ,
ਬ੍ਰੇਕ ਕਲੱਚ, ਪਰਲਾ ਕਲੱਚ।
ਆਹ ਕਲੱਚ ਹੈ।
ਹਾਂ ਲੈ ਵੀ ਦੇਖਦੇ ਆ ਡਰਾਈਵਰੀ ਫਿਰ ਪਾਪੇ ਦੀ।
ਮੇਰੀ ਗੱਲ ਸੁਣਿਓ, ਮੈਂ ਕੀ ਕਹਿੰਦੀ ਆ, ਮੇਰੇ ਵੱਲ ਕਰੋ।
ਹਾਂ
ਮੈਨੂੰ ਤਾਂ ਗੱਡੀ ਸਿਖਾਈ ਨਹੀਂ, ਹੁਣ ਡੈਡੀ ਨੂੰ ਸਿਖਾ ਲਈ, ਡੈਡੀ ਨੂੰ ਡੈਡੀ ਚਲਾਉਣਗੇ ਹੁਣ ਗੱਡੀ।
ਡੈਡੀ ਤਾਂ ਆਪੇ ਚਲਾਉਂਦੇ ਆ ਵੀ ਆਵੇ ਕਿਉਂ ਤੋਰ ਲਈ ਵੀ। ਲੈ ਬੈਕ ਕਰੂਗਾ ਵੀ ਪੂਰੀ ਗੱਲ। ਲੈ ਡਰਾਈਵਰ ਪੂਰਾ ਐਵੇਂ ਥੋੜਾ ਲੱਗਦਾ ਛੱਡਦੇ ਚਲਾਉਣ ਨੂੰ ਬਜ਼ੁਰਗ।
ਚਲੋ ਚਲੋ ਚਲੋ
ਮੋੜ ਕੇ ਹਟੂਗਾ, ਐਡੀ ਨਹੀਂ ਗੱਲ। ਬਸ ਬਸ ਗਾਂਹ ਨੂੰ ਲੈ ਜਾ ਗਾਂਹ ਨੂੰ।
ਚਲੋ ਚਲੋ। ਬਠਿੰਡੇ ਆਪਾਂ ਪਹੁੰਚ ਗਏ ਆ ਬਈ, ਪੂਰਾ ਇੱਕ ਘੰਟਾ ਲੱਗ ਗਿਆ। ਇਹ ਮਾਲ ਰੈਡੀ ਮੈਨੂੰ ਲੱਗਦਾ ਦੁਬਾਰਾ ਤੋਂ ਕਰ ਰਹੇ ਆ, ਹਨਾ। ਤੇ ਇੱਧਰ ਆਪਣੇ ਥਰਮਲਾ ਪਲਾਟ ਜਿਹੜੇ ਤੁਹਾਨੂੰ ਦਿਖ ਨਹੀਂ ਰਹੇ ਹੋਣੇ, ਕਿਉਂਕਿ ਅੱਜ ਹੈਗੀ ਆ ਥੋੜੀ ਜਿਹੀ ਧੁੰਦ। ਆਹ ਦੇਖੋ ਬਈ, ਬਠਿੰਡੇ ਸ਼ਹਿਰ ਦੀ ਸ਼ਾਨ, ਹਨਾ ਸੰਧੂ ਸਾਹਿਬ?
Yes sir.
ਮੈਂ ਕਿਹਾ ਬਠਿੰਡਾ ਸ਼ਹਿਰ ਆ ਜਿਹੜਾ, ਇਹ ਥਰਮਲਾ ਪਲਾਟ ਤੋਂ ਜਾਣਿਆ ਜਾਂਦਾ, ਹਨਾ।
ਹਾਂ ਬਹੁਤ ਪਹਿਲਾਂ ਜ਼ਿਆਦਾ ਮਸ਼ਹੂਰ।
ਤੇ ਇਧਰਲੀ ਸਾਈਡ ਹੈਗੀਆਂ ਝੀਲਾਂ, ਬਾਕੀ ਤੁਹਾਨੂੰ ਆਉਂਦੇ ਟਾਈਮ ਦਿਖਾਵਾਂਗੇ ਅਸੀਂ।
ਹਾਂਜੀ, ਅੱਜ ਤੁਸੀਂ ਸੋਚੋਗੇ ਵੀ ਇਹ ਪਤਾ ਨਹੀਂ ਕਿਹਦੇ ਘਰ ਦੇ ਮੂਹਰੇ ਖੜ ਕੇ ਵੀਡੀਓ ਬਣਾ ਰਹੇ ਨੇ, ਤੇ ਇਹ ਤੁਸੀਂ ਪਛਾਣ ਲਓ ਵੀ ਕਿਹਦਾ ਘਰ ਹੋ ਸਕਦਾ ਤੇ ਗੈਸ ਕਰੋ। ਇਹ ਘਰ ਦੀ ਤੁਸੀਂ ਪਛਾਣ ਕਰੋ ਵੀ ਕਿਹਦਾ ਘਰ ਹੋ ਸਕਦਾ ਵੀ। ਤੇ ਬਹੁਤ ਹੀ ਮਸ਼ਹੂਰ ਜਿਹੜੇ ਹੈਗੇ ਆ ਸੈਲੀਬ੍ਰਿਟੀ ਆ ਜਿਨ੍ਹਾਂ ਦਾ ਘਰ ਆ ਵੀ, ਤੁਸੀਂ ਗੈਸ ਕਰ ਲਓ ਤੇ ਤੁਹਾਨੂੰ ਮਿਲਾ ਵੀ ਦਿੰਨੇ ਆ ਆਪਾਂ। ਤੇ ਅੱਜ ਫਿਰ ਆਪਾਂ ਇਹਨਾਂ ਨੂੰ ਸਪੈਸ਼ਲ ਜਿਹੜਾ ਮਿਲਣ ਆਏ ਸੀਗੇ ਇੱਥੇ,
Thank you.
ਤੇ ਵੇਟ ਤਾਂ ਕਰਾਉਣੀ ਹੈ ਬਈ।
ਲਓ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਜਿਨ੍ਹਾਂ ਨੂੰ ਮਿਲਣ ਆਏ ਆ, ਤੇ ਉਹ ਥੋੜੀ ਜਿਹੀ ਵੇਟ ਕਰਾ ਰਹੇ ਆ ਆਪਣੀ, ਕੋਈ ਗੱਲ ਨਹੀਂ।
ਨਹੀਂ ਬਸ ਮੈਂ ਆ ਗਈ ਯਾਰ, ਦੋ ਮਿੰਟ ਪਲੀਜ਼।
ਆ ਗਏ ਜੀ, ਆ ਗਏ। ਉਹ ਲਾਈ ਜਾਂਦੇ, ਕੀ ਕਹਿੰਦੇ ਫੋ
ਮੈਂ ਉਹ ਲਾਲਾ ਮਾੜਾ ਜਿਹਾ ਉਹ ਸੈਂਟ ਜਾ ਮੁਸਕ ਜਿਹਾ ਵਧੀਆ ਆਊਗਾ ਨਾ, ਤਾਂ ਕਰਕੇ।
ਸਹੀ ਗੱਲ ਹੈ।
ਹਾਏ ਹਾਏ ਹਾਏ, ਮੈਂ ਮਰ ਜਾ।
ਹਾਏ ਨੀ, ਇੰਨੇ ਸੋਹਣੇ ਹੋ। ਹੋਰ ਠੀਕ ਹੋ?
ਹਾਏ ਦੀਦੀ, ਮੈਨੂੰ ਯਕੀਨ ਨਹੀਂ ਆਉਂਦਾ ਮੈਂ ਤੁਹਾਨੂੰ ਮਿਲਣ ਆਈ ਆ।
ਹਾਏ ਨਹੀਂ, ਮੈਂ ਮਰ ਗਈ।
ਠੀਕ ਹੈ ਭੈਣ ਜੀ,
ਨਹੀਂ ਯਕੀਨ ਨਹੀਂ ਹੁੰਦਾ ਭਾਈ ਨੂੰ। ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ।
ਹੋਰ ਦੱਸੋ ਕਿਵੇਂ ਹੋ?
ਹਾਂਜੀ, ਵਧੀਆ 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 ਵਧੀਆ, ਬਹੁਤ ਵਧੀਆ।
ਠੀਕ ਠਾਕ ਹੋ? ਹੋਰ ਸੁਣਾਓ ਜੀ, ਕਿਵੇਂ ਹੋ? ਠੀਕ ਠਾਕ ਹੋ?
ਤੁਸੀਂ ਸੁਣਾਓ, ਕਿਹੜੀ ਜਗ੍ਹਾ ਤੋਂ ਹੈ ਵੀਰੇ?
ਵਧੀਆ ਹੋ? ਵਧੀਆ ਜੀ।
ਅਹ ਫਰੀਦਕੋਟ ਦੇ ਨਾਲ ਹੀ ਪਿੰਡ ਆ ਜੀ।
ਕਿਹੜਾ?
ਜੀ ਆਪਾਂ ਚਾਹ ਪਾਣੀ।
ਹਮ। ਲਓ ਵੀ ਆਪਾਂ ਇਹਨਾਂ ਨੂੰ ਕਾਲੇ ਰਸਗੁੱਲੇ ਤੇ ਗੋਰੇ ਰਸਗੁੱਲੇ। ਗੋਰੇ ਰਸਗੁੱਲੇ, ਭੈਣ ਬਹੁਤ ਗੋਰੀ ਆ, ਠੀਕ ਹੈ। ਕਾਲੇ ਰਸਗੁੱਲੇ ਇੱਧਰ ਆ।
ਨਹੀਂ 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 ਬਈ, ਇਹ ਕਾਲੇ ਕਹਿ ਰਹੇ ਪਰ ਦਿਲ ਇਹਨਾਂ ਦਾ ਮੈਨੂੰ ਪਤਾ ਵੀ ਕਿੱਦਾਂ ਦਾ ਦਿਲ ਆ।
ਸੋ
ਨਹੀਂ ਬਈ, ਬਹੁਤ ਵਧੀਆ ਸੁਭਾਅ ਦੇ ਦੀਦੀ ਆ ਤੇ ਤੁਹਾਨੂੰ ਵੀ ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ। ਵੈਸੇ ਤਾਂ ਤੁਸੀਂ ਸਾਰੇ ਜਾਣਦੇ ਹੋ, ਪਰ ਆਪਣੇ ਵਲੌਗ
ਲੋ- ਲੋਕਾਂ ਦੇ ਐਟੀਟਿਊਡ ਬਹੁਤ ਆ ਕਿਰਨਾਂ ਚ।
ਨਹੀਂ ਬਈ ਨਹੀਂ, ਇੰਨਾ ਮਾਨ ਤਾਨ ਤਾਂ ਕੋਈ ਕਰ ਹੀ ਨਹੀਂ ਸਕਦਾ ਬਈ ਜਿੰਨਾ ਸਭ ਭੈਣ ਨੇ ਕਰ ਲਿਆ।
ਨਹੀਂ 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 ਨਹੀਂ, ਕੋਈ ਨਹੀਂ ਕਰ ਸਕਦਾ। ਆਪਾਂ ਰਿਸ਼ਤੇਦਾਰੀ 'ਚ ਚਲੇ ਜਾਈਏ, ਉਹ ਨਹੀਂ ਇੰਨਾ ਮਾਨ ਤਾਨ ਕਰਦੇ ਜਿੰਨਾ ਸਾਡਾ ਇਹਨਾਂ ਨੇ ਮਾਨ ਤਾਨ ਕੀਤਾ।
ਸਹੀ ਗੱਲ ਆ, ਸਾਨੂੰ ਤਾਂ ਰਿਸ਼ਤੇਦਾਰਾਂ ਨਾਲ ਵੀ ਵੱਧ ਲੱਗੇ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਬਹੁਤ ਬਈ,
ਬੰਦਾ ਕੋਈ ਵੀ ਆਪਦੇ ਕਰਮ।
ਮੈਂ ਤਾਂ ਛੇਤੀ ਆ ਜਾ ਕਰਨਾ ਮਿਲਣ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣੇ।
ਸਹੀ ਗੱਲ ਹੈ।
ਆਉਂਦੀ ਆ ਸਾਡੇ ਫਰੀਦਕੋਟ ਤੋਂ ਭੈਣ ਸਪੈਸ਼ਲ ਇਹਦੇ ਹੱਥ ਦੀ ਚਾਹ ਪੀਣ।
ਹਾਂ,
ਹਾਏ, ਤੇ ਫਿਰ ਮੈਂ ਵੀ ਹੁਣ
ਹਾਂ, ਕੁਲਦੀਪ ਬਰਾੜ ਹੈ ਉਹ ਸ਼ਾਇਦ,
ਠੀਕ ਹੈ।
ਅੱਛਾ
ਕੁਲਦੀਪ ਬਰਾੜ ਹੈ ਨਾ ਬੱਬੂ, ਸਪੈਸ਼ਲ ਆਂਦੀ ਆ।
ਹੂੰ,
ਅੱਛਾ, ਤੇ ਤੇ ਫਿਰ ਮੈਂ ਵੀ ਚਾਹ ਪੀਣ ਆਇਆ ਕਰੂੰਗੀ।
ਹਾਂ, ਬਹੁਤ ਤਕੜੇ ਘਰੋਂ ਆ ਭੈਣ ਉਹ ਵੀ। ਤੇ ਉਹ ਸਪੈਸ਼ਲ ਕਹਿੰਦੀ ਮੈਨੂੰ ਤੋਰੀ ਦੀ ਚਾਹ ਪਸੰਦ ਆ, ਤੇ ਉਹ ਗੱਡੀ।
ਨਹੀਂ, ਆਪਾਂ ਤੋਰੀ ਨਹੀਂ ਕਹਿਣਾ ਆਪਾਂ।
ਉਹ ਤੋਰੀ ਮੂੰਹਾ ਮੈਂ ਹੈ ਜੀ।
ਇਹ ਸਾਡਾ ਤੋਰੀ ਬਈ ਸੇਵਾ ਬਹੁਤ ਕਰਦਾ ਹੈ ਗਏ ਦੀ।
ਸਹੀ ਗੱਲ ਹੈ, ਵਾਕਈ ਕਰਦਾ ਜੀ ਬਹੁਤ।
ਨਹੀਂ ਨਹੀਂ, ਇਹ ਸੰਭਾਲਦਾ ਹੈ ਜੀ ਇਹ ਵਿਚਾਰਾ।
ਮੇਰੀ ਨਾ ਸਿਸਟਰ ਦਾ ਬੇਟਾ ਤੇ ਮੈਨੂੰ ਜਮਾ ਹੀ ਉਵੇਂ ਲੱਗਿਆ, ਜਮਾ ਹੀ, ਕਿਉਂਕਿ ਉਹ ਉਹ ਮੈਂ ਦਿਖਾਉਂਗੀ, ਸ਼ਾਇਦ ਮੇਰੇ ਕੋਲ ਫੋਟੋ ਵੀ ਹੋਊਗੀ ਉਹਨਾਂ ਦਾ ਬੇਟਾ,
ਨਹੀਂ
ਹੂੰ।
ਤੇ ਉਹ ਵੀ ਐਂ ਚਾਹ ਪਾਣੀ ਬਣਾ ਲੈਂਦਾ, ਮੈਨੂੰ ਜਮਾ ਹੀ ਸੇਮ ਉਹ ਲੱਗਿਆ, ਮੈਨੂੰ ਉੱਪਰ ਨਹੀਂ ਬਿਲਕੁਲ ਵੀ ਲੱਗਿਆ।
ਨਹੀਂ, ਇਹ ਖਰਾ ਐਵੇਂ ਆਪਾਂ ਕਹਿ ਦਈਏ ਇਹੀ ਹਿਸਾਬ ਦਾ ਵਿਚਾਰਾ। ਸਾਰੇ ਆਉਂਦੇ ਆਪਣੇ ਘਰੇ ਭੈਣ ਭਰਾ ਰਿਸ਼ਤੇਦਾਰ ਵਾਧੂ।
ਤੇ ਚਲੋ ਕੋਈ ਨਹੀਂ, ਆਪਾਂ ਵਿਆਹ ਤੇ ਵੀ ਆਵਾਂਗੇ ਫਿਰ। ਛੇਤੀ ਛੇਤੀ ਵਿਆਹ ਵਿਖਾ ਦਿਓ ਸਾਨੂੰ।
ਬਸ ਤੇ ਪਿੱਛੇ ਜੇ ਤੁਸੀਂ ਸੁਣੀ ਹੋਣੀ ਹੈ ਗੱਲ ਹਨਾ, ਵੀ ਅਖੇ ਕਿਰਨਾਂ ਨੇ ਕਿ ਵੀ ਉਹ ਪਿਕਅਪ ਵੇਚ ਕੇ ਤੇ ਆਹ ਗੱਡੀ ਲੈਤੀ ਆ।
ਕੋਈ ਗੱਲ ਨੀ।
ਤੇ ਹੋਰ ਸੁਣੀ ਸੀ।
ਉਹ ਪਤਾ ਕੌਣ ਕਹਿ ਰਹੇ ਸੀ? ਉਹ ਕੋਈ ਆਂਢ ਗੁਆਂਢ ਨਹੀਂ ਕਹਿ ਰਿਹਾ ਸੀ, ਉਹ ਰਿਸ਼ਤੇਦਾਰ ਕਹਿ ਰਹੇ ਸੀ ਸਾਡੇ।
ਸਹੀ ਗੱਲ,
ਇਹ ਰਿਸ਼ਤੇਦਾਰ ਕਿਸੇ ਦੇ ਮਿੱਤ ਨਹੀਂ ਬਈ।
ਸਹੀ ਗੱਲ ਹੈ ਜੀ, ਸਾਡੇ ਵੀ ਐਂ ਕਰਦੇ ਬਈ।
ਤੁਹਾਡੇ ਵੀ ਆਈ ਆ ਨਾ?
ਮੈਂ ਨਾ ਬਿਲਕੁਲ
ਆਹੀ ਹਾਲ ਆ ਸਾਡੇ ਵੀ।
ਲੈ ਬਈ ਕਰ ਲੋ ਘਿਓ ਨੂੰ ਭਾਂਡਾ।
ਸਾਰਿਆਂ ਦਾ ਹੀ ਹਾਲ ਭਰਾ।
ਇਹ ਮੈਂ ਕਹਿੰਨੀ ਆ ਵੀ ਜਿਹੜੇ ਆਂਢ ਗੁਆਂਢ ਆ ਨਾ, ਇਹਨਾਂ ਦੀ ਗੱਲ ਛੱਡੋ, ਇਹ ਤਾਂ ਵਿਚਾਰੇ ਪਤਾ ਕੀ ਕਹਿਣਗੇ ਵੀ ਚੰਗਾ ਹੋ ਗਿਆ ਕਦੇ
ਹੂੰ,
ਸਹੀ ਗੱਲ ਆ।
ਹਨੇਰੇ ਸਵੇਰੇ ਵੰਗਾਰ ਪਾ ਦਾਂਗੇ, ਵਿਚਾਰੇ ਕਿਤੇ ਜਾ ਵੜਾਂਗੇ ਹਨਾ।
ਹਮ, ਪਾ ਦਾਂਗੇ।
ਜਿਹੜੇ ਰਿਸ਼ਤੇਦਾਰ ਆ, ਹਾਏ ਫਲਾਨਿਆਂ ਨੇ ਲਾਏ ਹੋਰ ਉਹ ਉਹਨਾਂ ਦੀ ਕੁੜੀ ਐ, ਫਲਾਨਿਆਂ ਦੀ ਐ, ਲੈ ਗੱਡੀ ਲੈ ਲਈ।
ਸਹੀ ਗੱਲ।
ਨਹੀਂ ਉਹ ਤਾਂ ਬਾਹਲੀਆਂ ਇਹ ਰੀਲਾਂ ਤੇ ਭੈਣੇ ਠੁਮਕੇ ਲਾਉਂਦੀ ਨੱਚਦੀ ਹੋਰ।
ਕਿਰਨਾਂ ਨੇ ਗੱਡੀ ਲੈ ਲਈ, ਸਾੜੇ ਹੋ ਗਏ ਲੋਕਾਂ ਨੂੰ,
ਤੇ ਬਈ ਰਿਸ਼ਤੇਦਾਰੋ,
ਹੂੰ,
ਰਿਸ਼ਤੇਦਾਰਾਂ ਨੂੰ।
ਨਾਂਗਾ ਟਾਪਾ ਇੰਗ ਚੁਗਲੀ ਚਾਪਾ ਇਹ ਘੱਟ ਕਰਿਆ ਕਰੋ, ਪਿੱਛੇ ਰਹਿ ਜਾਓਗੇ।
ਸਹੀ ਗੱਲ ਆ। ਪਤਾ ਨਹੀਂ ਕੀ ਹੋ ਜਾਂਦਾ ਇਹਨਾਂ ਨੂੰ ਵੀ ਰਿਸ਼ਤੇਦਾਰਾਂ ਨੂੰ, ਹਨਾ।
ਹਾਂ, ਮਿਹਨਤ ਕਰਦੇ ਆ,
ਹੂੰ,
ਸਹੀ ਗੱਲ ਆ ਬਈ।
ਗਾਲਾਂ ਲੈਂਦੇ ਆ ਲੋਕਾਂ ਦੀਆਂ ਬਈ, ਸਿੱਧੀ ਜੀ ਗੱਲ ਆ, ਠੀਕ ਹੈ।
ਹਮ,
ਮਿਹਨਤ ਆਪਦੀ ਤੁਸੀਂ ਬਣਾ ਲਓ ਆਪਦੇ ਚੈਨਲ ਰਿਸ਼ਤੇਦਾਰੋ।
ਸਹੀ ਗੱਲ, ਬਹੁਤ ਮਿਹਨਤ ਕਰਨੀ ਪੈਂਦੀ ਬਈ।
ਸਹੀ ਗੱਲ ਆ।
ਹਾਂ, ਤੁਸੀਂ ਵੀ ਡਿਪੂ ਵਾਲੀ ਕਣਕ ਖਾਓ, ਮੁਬਾਰਕ ਪੜੇ ਤੁਸੀਂ ਸਾਨੂੰ ਕਿਉਂ ਉਹ ਕਰਦੇ ਹੋ? ਸਾਡੀਆਂ ਲੱਤਾਂ ਕਿਉਂ ਖਿੱਚਦੇ ਆ?
ਸਹੀ ਗੱਲ, ਗੱਲ ਪੱਕੀ ਹੈ।
ਸਾਨੂੰ ਹੁਣ ਦੋ ਮੈਨੂੰ ਤਾਂ ਮੈਨੂੰ ਲੱਗਦਾ ਸਾਡੀ ਚਾਰ ਜਣਿਆਂ ਦੀ ਮਿਲੀ ਹੈਗੀ, ਸੱਠ ਕਿਲੋ ਕਣਕ ਮਿਲੀ ਹੈ, ਉਹਦੇ ਤੇ ਹੀ ਸਾੜਾ ਹੋਇਆ ਪਿਆ।
ਸਹੀ, ਉਹਦੇ ਤੇ ਵੀ ਲੋਕ, ਉਹਦੇ ਤੇ ਵੀ ਹੋ ਗਿਆ।
ਹਾਏ ਨੀ ਕਿਰਨਾਂ ਨੂੰ ਕਣਕ ਮਿਲ ਗਈ, ਸਾਡਾ ਨੀ, ਸਾਡਾ ਤਾਂ ਕਾਰਡ ਨਹੀਂ ਕੱਟਿਆ, ਸਾਡੀ ਪਰਚੀ ਨਹੀਂ ਕੱਟੀ।
ਸਹੀ।
ਰਿਸ਼ਤੇਦਾਰ ਮੈਨੂੰ ਫੋਨ ਕਰੀ ਜਾਣ ਉਹਦੇ,
ਹਾਂ,
ਅੱਛਾ,
ਮੈਨੂੰ ਸਾਡੇ ਰਿਸ਼ਤੇਦਾਰਾਂ ਦੇ ਇੰਨੇ ਫੋਨ ਆਏ, ਕਹਿੰਦੇ ਤੈਨੂੰ ਕਿਵੇਂ ਤੇਰੀ ਪਰਚੀ ਕੱਟਣਾ, ਠੀਕ ਆ।
ਤੈਨੂੰ ਕਿਵੇਂ ਮਿਲ ਗਈ?
ਤੇ ਉਹ ਉਹਨਾਂ ਨੂੰ ਇਹ ਪਤਾ ਨਹੀਂਗਾ ਵੀ ਉਹ ਜਿਹੜਾ ਡੀਪੂ ਵਾਲਾ ਸਾਡਾ, ਉਹ ਕਹਿੰਦਾ ਵੀ ਐਵੇਂ ਇੱਥੇ ਤੂੰ ਬਣਾ ਦੇਂਗੀ ਭੈਣੇ ਮੇਰੀ ਰੀਲ। ਬਾਬਾ ਤੂੰ ਕਹਿੰਦਾ ਤੂੰ ਆਪਦੀ ਲੈ ਕੇ ਇੱਥੇ ਟੈਂਪ ਜਾ ਕਹਿੰਦਾ।
ਸਹੀ ਗੱਲ ਹੈ।
ਤੇ ਸੋ ਰਿਸ਼ਤੇਦਾਰੋ ਆਏ ਨਾ ਕਰਿਆ ਕਰੋ, ਸਪੋਰਟ ਕਰਿਆ ਕਰੋ।
ਇਹਨਾਂ ਤੋਂ ਆਪ ਤਾਂ ਕੁਛ ਹੁੰਦਾ ਨਹੀਂ ਰਿਸ਼ਤੇਦਾਰਾਂ ਤੋਂ ਕਹਿੰਦੇ ਹਨਾ।
ਹਾਂ, ਤੇ ਦੂਜਿਆਂ ਨੂੰ ਕਰਨ ਨਹੀਂ ਦੇਣਾ।
ਹਾਂ,
ਜੇ ਅਸੀਂ ਥੋੜਾ ਜਿਹਾ ਤਾਂ ਚੜ੍ਹਦੇ ਆ, ਤੁਸੀਂ ਪਿੱਛੋਂ ਝਟਕ ਦੇਣੇ ਲੱਤਾਂ ਥੱਲੇ ਖਿੱਚ ਦਿੰਦੇ ਆ।
ਉਦੋਂ ਹੀ ਉਦੋਂ ਹੀ ਨਾਲ ਦੀ ਨਾਲ ਹੀ ਬਈ।
ਹਾਂ, ਰਿਸ਼ਤੇਦਾਰ ਕਿਸੇ ਦੇ ਮਿੱਤ ਨਹੀਂ ਗੇ, ਮੈਂ ਤਾਂ ਆਪ ਕਹਿੰਦੀ ਹਾਂ,
ਸਹੀ ਗੱਲ ਹੈ ਬਈ।
ਸਹੀ ਗੱਲ।
ਸਾਡਾ ਤਾਂ ਆਪ ਬਈ ਬੇੜਾ ਹੀ ਗੁੱਲ ਆ, ਸਿੱਧੀ ਜਿਹੀ ਗੱਲ ਆ।
ਮਤਲਬ ਹੀ ਹੋ ਗਿਆ ਅੱਜ ਕੱਲ੍ਹ।
ਮੇਰੇ ਤਾਂ ਮਰੇ ਆ ਰਿਸ਼ਤੇਦਾਰ, ਸਿੱਧੇ ਜਿਹੀ।
ਪਰ ਇੱਕ ਗੱਲ ਆ ਵੀ ਆਪਾਂ ਵੀ ਤਾਂ ਕਿਸੇ ਦੇ ਰਿਸ਼ਤੇਦਾਰ ਆ, ਆਪਾਂ ਕਿਉਂ ਨਹੀਂ ਮਾੜਾ ਸੋਚਦੇ?
ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਵੀ ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਦੇਵੇ, ਇੰਨੀਆਂ ਦੇਵੇ ਨਾ,
ਸਹੀ ਹੈ।
ਹਾਂ,
ਮੈਂ ਕਹਿੰਦੀ ਵੀ ਤੁਸੀਂ ਧਰ ਧਰ ਭੁੱਲੋ।
ਹੂੰ, ਬਿਲਕੁਲ।
ਭੁੱਲੋ।
ਤੇ ਜੈਲਸੀ ਨਹੀਂ ਕਰਨੀ ਚਾਹੀਦੀ, ਕਿਸੇ ਦਾ ਮਾੜਾ ਨਾ ਸੋਚੋ ਰਿਸ਼ਤੇਦਾਰੋ, ਚੰਗਾ
ਹੂੰ ਹੂੰ
ਹਾਂ,
ਸੋਚੋਗੇ ਤੁਹਾਡੇ ਨਾਲ ਚੰਗਾ ਹੀ ਹੋਊਗਾ।
ਬਿਲਕੁਲ ਜੀ।
ਜੇ ਤੁਸੀਂ ਕਿਸੇ ਵਾਸਤੇ ਟੋਆ ਪਾਟੋਗੇ ਨਾ ਤੇ ਪਹਿਲੇ ਆਪ ਹੀ ਉਸਮੇਂ ਡਿੱਗੋਗੇ,
ਉਹਦੇ 'ਚ ਤੁਸੀਂ ਡਿੱਗੋਗੇ।
ਹਾਂ,
ਹੂੰ,
ਠੀਕ ਹੈ।
ਜਿੱਦਾਂ
ਹਮ ਨਹੀਂ ਡਿੱਗेंगे, ਤੁਮ ਹੀ ਡਿੱਗੋਗੇ,
ਤੁਸੀਂ ਡਿੱਗੋਗੇ।
ਸਹੀ ਗੱਲ ਹੈ।
ਸਿੱਧੀ ਜੀ ਗੱਲ ਆ।
ਬਿਲਕੁਲ।
ਫਰਿੱਜ ਵਿੱਚ ਮੋਨ ਰੱਖ ਦੇਵਾਂ ਮੇਰਾ ਦਿਲ ਤੇਰਾ ਨਾ ਸਕੂਨ ਰੱਖ ਦੇਵਾਂ ਮੇਰਾ।
ਲੋ ਜੀ, ਰੀਲਾਂ ਬਣ ਗਈਆਂ ਤੇ ਹੁਣ ਉਧਰ ਬਣਾਈ ਜਾਂਦੇ ਆ ਰੀਲਾਂ।
ਦਿਲ ਕਰਕੇ
ਰਿਸ਼ਤੇਦਾਰੋ,
<laughs> ਰਿਸ਼ਤੇਦਾਰਾਂ ਦੀ ਗੱਲ ਚੱਲ ਪਈ ਜੀ,
ਓ ਰਿਸ਼ਤੇਦਾਰੋ, ਓ ਰਿਸ਼ਤੇਦਾਰੋ,
ਸਹੀ ਗੱਲ।
ਰਿਸ਼ਤੇਦਾਰਾਂ ਦੀ ਗੱਲ ਚੱਲੀ ਜਾਂਦੀ ਹੈ।
ਤੁਹਾਡਾ ਨਾ ਸਕੂਨ ਰੱਖ ਦੇਵਾਂ ਮੇਰਾ।
ਕੌਣ ਰੱਖ ਦੇਵਾ ਮੇਰਾ ਦਿਲ।
ਇਹ ਰਿਸ਼ਤੇਦਾਰਾਂ ਵਾਸਤੇ ਮੈਂ ਗਾਣਾ ਆਇਆ, ਠੀਕ ਹੈ, ਰਿਸ਼ਤੇਦਾਰੋ ਸਪੋਰਟ ਕਰ ਦਿਓ।
ਸਪੋਰਟ ਕਰ ਦਿਓ ਬਈ ਸਾਰੇ ਜਾਣੇ,
ਹਾਂ, ਦਿਲ ਭੇਜ ਦਿਓ, ਠੀਕ ਹੈ ਜੀ।
ਲਾਲ ਦਿਲ ਭੇਜ ਦਿਓ ਇੱਧਰ ਵੀ, ਕਹਿ ਦੇ ਵੀ ਲਾਲ।
ਲਾਲ ਦਿਲ ਭੇਜ ਦਿਓ।
ਕਾਲਾ ਦਿਲ ਵੀ।
ਜਿਹਨੂੰ ਕਹਿੰਦੇ ਅੰਗਰੇਜ਼ੀ ਵਿੱਚ ਮੂਨ ਰੱਖ ਦੇਵਾਂ, ਮੇਰਾ ਦਿਲ ਕਰੇ ਸਾਡੇ ਰਿਸ਼ਤੇਦਾਰਾਂ ਦਾ ਨਾਮ ਮੈਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ।
ਰਿਸ਼ਤੇਦਾਰਾਂ ਦਾ ਨਾਂ ਸਕੂਨ ਰੱਖਣਾ ਨਹੀਂ ਗੱਲ ਬਣਨੀ, ਹੋਰ ਕੋਈ ਰੱਖਣਾ ਪਊਗਾ ਹਨਾ।
ਨਹੀਂ ਨਹੀਂ, ਸਕੂਨ ਵਧੀਆ ਰਿਸ਼ਤੇਦਾਰ ਬਾਈ ਬਣ ਕੇ, ਠੀਕ ਹੈ, ਸਪੋਰਟ ਕਰ ਨਾਲੇ ਬਾਈ ਬਣ ਕੇ।
ਬਹੁਤ ਵਧੀਆ ਲੱਗੀ,
ਹੂੰ, ਸੋਹਣੀ ਆ ਬਹੁਤ ਜ਼ਿਆਦਾ।
ਸੋਹਣੀ ਸੂਟ ਸੋਹਣਾ।
ਜਲਦੀ ਵਸਦੀ ਰਹਿ, ਬਾਬਾ ਜੀ ਤੈਨੂੰ ਬਾਹਲਾ ਬਾਹਲਾ ਦੇਵੇ, ਬਹੁਤ ਬਹੁਤ ਦੇਵੇ, ਤਰੱਕੀਆਂ ਕਰੋਗੇ ਖੂਬ।
thank you. ਸੋਹਣਾ ਲੱਗਿਆ।
ਬਹੁਤ ਸੋਹਣਾ ਭੈਣੇ, ਮੇਰੀ ਭੈਣ ਲਿਆਈ ਹੋਵੇ ਤਾਂ ਸੋਹਣਾ ਨਾ ਹੋਵੇ।
ਚੱਦਰ ਖੋਲ ਕੇ ਦੇਖੋ। ਅੱਜ ਹੀ ਵਿਛਾ ਲੈਣੀ ਆਪਾਂ ਬੈੱਡ ਤੇ ਹੈ।
ਠੀਕ ਹੈ ਠੀਕ। ਉਹ ਥੋੜੀ ਹਾਂ, ਬਹੁਤ ਸੋਹਣੀ, ਬਹੁਤ ਸੋਹਣੀ ਹੈ ਜੀ,
ਸੋਹਣੀ ਹੈ ਨਾ? ਹੈ ਨਾ?
ਬਹੁਤ ਘੈਂਟ ਆ।
ਪਰ ਵਿਛਾ ਦੇਣੀ, ਰੱਖਣੀ ਨਹੀਂ।
ਨਹੀਂ ਵਿਛਾਵਾਂਗੇ, ਰੱਖਣੀ ਕਾਹਦੇ ਵਾਸਤੇ।
ਸੱਚੀ ਸੋਹਣੀ ਲੱਗੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਭੈਣੇ, ਬਾਬਾ ਜੀ ਤੈਨੂੰ ਚੜ੍ਹਦੀ ਕਲਾ ਚ ਰੱਖੇ। ਬਾਹਲਾ ਬਾਹਲਾ thank you.
ਨਹੀਂ ਨਹੀਂ, thank you ਨਹੀਂ ਕਹਿਣਾ, ਨਾ ਨਾ, ਆਪਾਂ ਕੋਈ ਉਹ ਥੋੜੀ ਹੈਗੇ ਆ, ਭੈਣਾ ਭੈਣਾ ਹੁਣ ਤਾਂ ਆਪਾਂ, ਹੈਨਾ?
ਨਾ ਫਿਰ ਕੀ ਹੁੰਦਾ। ਹੂੰ ਕਰ ਦੋ।
ਠੀਕ ਹੈ।
ਹਾਏ, ਜੇ ਮੈਂ ਤੁਹਾਡੇ ਘਰਾਂ ਦੇ ਕੋਲੇ ਹੁੰਦੀ, ਮੈਂ ਤਾਂ ਰੋਜ਼ ਹੀ ਆਈ ਗਈ ਹੁੰਦੀ।
ਕੋਈ ਨਹੀਂ, ਮੈਂ ਆ ਜਾ ਕਰਾਂਗੇ ਥਰੈਡਿੰਗ ਕਰਨ ਵਾਸਤੇ।
ਲੋ ਰੈਡੀ ਆ। ਲਓ ਜੀ, ਥ੍ਰੈਡਿੰਗ ਹੋ ਰਹੀ ਹੈ ਮੰਮਾ ਦੀ।
ਠੀਕ ਆ,
ਤੇ ਥਰੈਡਿੰਗ ਬਹੁਤ ਸੋਹਣੀ ਕੀਤੀ ਹੈ ਯਾਰ, ਥਰੈਡਿੰਗ ਵਾਲੇ।
ਮੈਂ ਹੁਣ ਥਰੈਡਿੰਗ ਕਰਤੀ ਤੇ ਤੁਸੀਂ ਹੁਣ ਮੇਰਾ ਇੱਕ ਕੰਮ ਕਰਕੇ ਦਿਓ, Song ਸੁਣਾ ਦਿਓ ਮੈਨੂੰ ਜਿਹੜਾ ਤੁਸੀਂ ਬਹੁਤ ਜ਼ਿਆਦਾ ਸੁਣਾਉਣੇ ਆ।
ਕਿਹੜਾ ਕਿਹੜਾ? ਓ ਯਾਰ, ਉਹ ਮੇਰੀ ਤਬੀਅਤ ਸਹੀ ਨਹੀਂ ਭੈਣ ਬਣ ਕੇ।
ਨਹੀਂ ਨਹੀਂ, ਸੁਣਾਓ, ਮੈਂ ਤਾਂ ਸੁਣ ਕੇ ਹੀ ਜਾਣਾ ਅੱਜ Song, ਮੈਂ ਜਾਣਾ ਹੀ ਨਹੀਂਗਾ।
ਉਹ ਤਾਂ ਕੋਈ ਗੱਲ ਨਹੀਂ, ਚੱਕਰ ਨਹੀਂ, ਤੇਰੀ ਭੈਣ ਦਾ ਘਰ ਆ, ਬਹਿ ਜਾ ਤੂੰ ਤੇ, ਪਰ ਮੇਰਾ ਚਿੱਤ ਨਹੀਂ ਠੀਕ।
ਕੋਈ ਗੱਲ ਨਹੀਂ, ਹੋ ਜਾਊਗਾ ਜਦ ਠੀਕ ਹੈ।
ਸੁਣਾ ਦਿੰਨੇ ਆ ਆਪਾਂ, ਠੀਕ ਆ।
ਸੁਣਾਓ।
ਹੈ ਨਾ ਵੇ ਸੱਜਣਾ ਨਾ ਕਿਉਂ ਹੋਰ ਰਵੋਨੇ ਤੂੰ, ਆ ਗੱਲਾਂ ਕਰ ਕਰ ਕੇ ਵੇ ਮੇਰਾ ਖੂਨ ਮਚਾਉਨੇ ਤੂੰ, ਆ ਗੱਲਾਂ ਕਰ ਕਰ ਕੇ ਵੇ ਮੇਰਾ ਖੂਨ ਮਚਾਉਨੇ ਤੂੰ। ਦਿਲ ਪੁੱਛਿਆ ਲੋਹੜੀ ਦਾ, ਦਿਲ ਪੁੱਛਿਆ ਲੋਹੜੀ ਦਾ, ਵੇ ਮੈਂ ਕਿੱਦਾਂ ਹੱਸਦੀ ਆਂ ਗਹਿਣੇ ਦੇਖ ਕੇ, ਵੇ ਆਕਾਰ ਦੇਖ ਕੇ ਕਹਤਾ ਕਿ ਮੈਂ ਸੌਖੀ ਵਸਦੀ ਆਂ, ਕਿ ਮੈਂ ਸੌਖੀ ਵਸਦੀ ਆਂ।
ਹਾਏ ਸੌਖੀ ਵਸਦੀ ਆਂ। ਹੈ ਰੀਤਾਂ ਦੀ ਬਰਸ਼ੀ ਨੇ ਸਾਡੇ ਕਤਲ ਪਿਆਰ ਨੂੰ ਕਰਿਆ, ਰੀਤਾਂ ਦੀ ਬਰਸ਼ੀ ਨੇ ਸਾਡੇ ਕਤਲ ਪਿਆਰ ਨੂੰ ਕਰਿਆ। ਦੇਣੇ ਕੀ ਦਲਾਸੇ ਸੀ ਵੇ ਤੈਥੋਂ ਆ ਕੁਝ ਚੰਦਰਿਆ ਸਰਿਆ, ਦੇਣੇ ਕੀ ਦਲਾਸੇ ਸੀ ਵੇ ਤੈਥੋਂ ਆ ਕੁਝ ਚੰਦਰਿਆ ਸਰਿਆ। ਕਰ ਚੇਤੇ ਵਾਅਦਿਆਂ ਨੂੰ, ਕਰ ਚੇਤੇ ਵਾਅਦਿਆਂ ਨੂੰ, ਬੇਵਫਾ ਖੁਦ ਨੂੰ ਦੱਸਦੀਆਂ ਗਹਿਣੇ ਦੇਖ ਕੇ, ਵੇ ਆਕਾਰ ਦੇ ਕੇ ਕਹਤਾ ਕਿ ਮੈਂ ਸੌਖੀ ਵਸਦੀ ਆਂ, ਕਿ ਮੈਂ ਸੌਖੀ ਵਸਦੀ ਆਂ, ਹਾਏ ਸੌਖੀ ਵਸਦੀ ਆਂ।
ਵਾਹ ਬਈ ਵਾਹ, ਵਾਹ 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 ਵਾਹ, ਕੀ ਬਾਤ ਹੈ, ਕੀ ਬਾਤ ਹੈ ਬਈ। ਤੁਹਾਡੀ ਆਵਾਜ਼ ਹੈ ਕੋਇਲ ਦੀ ਆਵਾਜ਼ ਵਰਗੀ ਆਵਾਜ਼ ਲੱਗਦੀ ਬਈ। ਤੁਸੀਂ ਇੱਕ ਅੱਧੀ ਕੈਸੇਟ ਜ਼ਰੂਰ ਕੱਢੋ।
ਕਰਾਂਗੇ ਜੀ, ਕੈਸਟ ਵੀ ਕਰਾਂਗੇ।
ਬਹੁਤ ਸੋਹਣਾ Song ਗਾਇਆ ਬਈ ਦੀਦੀ ਨੇ, ਬਹੁਤ ਹੀ ਸੋਹਣਾ।
ਇੱਕ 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 ਹੋਰ
ਹਾਂਜੀ, ਆਉਣ ਦਿਓ ਜੀ।
ਤੁਹਾਡੀ ਤੁਹਾਨੂੰ ਖੁਸ਼ ਕਰਕੇ ਤੋਰਨਾ ਆਪਾਂ।
ਠੀਕ ਹੈ ਜੀ।
ਸੋਹਣਾ ਮਾਪਿਆਂ ਨੇ ਲੱਭ ਦਿੱਤਾ ਵਰ ਵੇ, ਚੰਗੇ ਚਾਵਾਂ ਨਾਲ ਵਿਆਹ ਦਿੱਤਾ ਕਰ ਵੇ। ਸੋਹਣਾ ਮਾਪਿਆਂ ਨੇ ਲੱਭ ਦਿੱਤਾ ਵਰ ਵੇ, ਚੰਗਾ ਚਾਵਾਂ ਨਾਲ ਵਿਆਹ ਦਿੱਤਾ ਕਰ ਵੇ। ਰੱਖ ਸੀਨੇ ਤੇ ਪੱਥਰ ਲਈ ਜਰਵੇ, ਰੱਖ ਸੀਨੇ ਤੇ ਪੱਥਰ ਲਈ ਜਰਵੇ, ਚੌੜ ਨਾ ਬਣਾਈ ਪਿਆਰ ਦੀ। ਪਿੱਛਾ ਕਰੀ ਨਾ ਚੰਦਰਿਆ ਯਾਰਾ, ਮੈਂ ਹੋ ਗਈ ਹੁਣ ਘਰ ਬਾਰ ਦੀ। ਪਿੱਛਾ ਕਰੀ ਨਾ ਜਿਗਰਿਆ ਯਾਰਾ, ਮੈਂ ਹੋ ਗਈ ਹੁਣ ਘਰ ਬਾਰ ਦੀ। ਨਿੱਤ ਪੀ ਕੇ ਸ਼ਰਾਬਾਂ ਜਾਣ ਜੋਗਿਆ, ਨਿੱਤ ਪੀ ਕੇ ਸ਼ਰਾਬਾਂ ਜਾਣ ਜੋਗਿਆ, ਕਰਦਾ ਨਾ ਰਹੀ ਹਿੰਡ ਵੇ। ਸ਼ੁਰੂ ਕਰਦੀ ਨਾ ਗੇੜੇ ਕਿਤੇ ਮਾਰਨੇ ਮੇਰੇ ਸਹੁਰਿਆਂ ਦੇ ਪਿੰਡ ਵੇ। ਸ਼ੁਰੂ ਕਰਦੀ ਨਾ ਗੇੜੇ ਕਿਤੇ ਮਾਰਨੇ ਮੇਰੇ ਸਹੁਰਿਆਂ ਦੇ ਪਿੰਡ ਵੇ। ਮਿੱਟੀ ਪੱਟਦੀ ਨਾ ਮੇਰੀ ਨਾਲ ਆਪਦੀ, ਮਿੱਟੀ ਪੱਟਦੀ ਨਾ ਮੇਰੀ ਨਾਲ ਆਪਦੀ, ਵਿਆਹੀ ਚਿੰਤਾ ਹੈ ਮਾਰਦੀ। ਪਿੱਛਾ ਕਰੀ ਨਾ ਜਿਗਰਿਆ ਯਾਰਾ, ਮੈਂ ਹੋ ਗਈ ਹੁਣ ਘਰ ਬਾਰ ਦੀ। ਪਿੱਛਾ ਕਰੀ ਨਾ ਸੋਹਣਿਆ ਯਾਰਾ, ਮੈਂ ਹੋ ਗਈ ਹੁਣ ਘਰ ਬਾਰ ਦੀ।
ਵਾਹ ਜੀ ਵਾਹ, ਵਾਹ ਵਾਹ, ਕੀ ਬਾਤਾਂ, ਕੀ ਬਾਤਾਂ ਬਈ।
Thank you ਜੀ।
ਇਹ ਹੈ ਸਾਡੇ kiran bathinda ਜੀ, ਸਿੰਗਰ ਸਿੰਗਰ ਨੰਬਰ ਇੱਕ ਤੇ। ਬਹੁਤ ਸੋਹਣਾ ਗਾਇਆ ਵੀ, ਆਵਾਜ਼ ਤੁਹਾਡੀ ਬਹੁਤ ਵਧੀਆ, ਸੱਚੀ ਕਹਿੰਦੀ ਆ।
Thank you ਭੈਣੇ, thank you
ਤੁਹਾਨੂੰ ਸੌ- ਮਤਲਬ ਕਿ ਸਿੰਗਿੰਗ ਕਰਨ ਦਾ ਸ਼ੌਂਕ ਸੀਗਾ, ਪਰ ਕੁਝ ਬਣ ਨਹੀਂ ਸਕੇ ਹਨਾ?
ਪੂਰਾ। ਹਾਂ, ਬਸ ਗਰੀਬੀ ਕਰਕੇ ਨਾ, ਗਰੀਬੀ ਸਭ ਤੋਂ ਵੱਡਾ ਗਰੀਬੀ ਦਾ ਨਾਂ।
ਪਰ ਇੱਕ ਗੱਲ ਆ, ਜਿਹੜਾ ਤੁਸੀਂ Song ਗਾਉਣੇ, ਹੁਣ ਤੁਸੀਂ ਇਹ ਸੋਚੋ ਵੀ ਕਿੱਥੋਂ ਤੱਕ ਤੁਹਾਡਾ ਫੇਮਸ ਹੋਇਆ ਹੋਇਆ ਨਾ, ਬਹੁਤ ਜ਼ਿਆਦਾ ਫੇਮਸ ਹੋਇਆ।
ਹੂੰ, ਬਹੁਤ ਜ਼ਿਆਦਾ। ਹੂੰ
ਚਲੋ ਕੁਛ ਤਾਂ ਨਿਕਲ ਕੇ ਬਾਹਰ ਆਇਆ।
ਹੂੰ, ਸਹੀ ਹੈ ਜੀ।
ਚਲੋ ਕੋਈ ਨਹੀਂ, ਪਰਮਾਤਮਾ ਅੱਗੇ ਵੀ ਤੁਹਾਨੂੰ ਬਹੁਤ ਸਾਰੀਆਂ ਤਰੱਕੀਆਂ ਦੇਵੇ ਤੇ ਜੋ ਤੁਹਾਡੀ ਦਿਲ ਦੀ ਤਮੰਨਾ ਰੱਬ ਉਹ ਪੂਰੀ ਕਰੇ।
Thank you ਭੈਣੇ।
ਸਭ ਤੋਂ ਵੱਡੀ ਗੱਲ, ਤੁਸੀਂ ਆਪਦੀ ਜ਼ਿੰਦਗੀ 'ਚ ਖੁਸ਼ ਰਹੋ ਬਸ। ਇਮੋਸ਼ਨਲ ਹੋ ਗਈ।
ਨਹੀਂ ਨਹੀਂ, ਮੁਝੇ ਤਾਂ ਨਹੀਂ ਨਹੀਂ।
ਬਾਟੀਆਂ ਚ ਪੀਓਗੇ ਚਾਹ? ਬਾਟੀਆਂ ਚ
ਹਾਂ ਹਾਂ, ਬਾਟੀਆਂ 'ਚ, ਹਾਂ।
ਹਾਂਜੀ,
ਹਾਂ
ਬਾਟੀ ਕੋਲੀ ਹੈ।
ਬਾਟੀਆਂ 'ਚ
ਬਿਲਕੁਲ, ਜਿਵੇਂ ਮਰਜ਼ੀ ਲਿਓ।
ਅਸੀਂ ਪੀਣ ਲੱਗੇ ਆਂ ਵੀ ਬਾਟੀਆਂ ਦੇ ਵਿੱਚ ਚਾਹ, ਕਿਉਂਕਿ ਸਾਡੀ ਆਪਦੀ ਖੁਦ ਦੀ ਫਰਮਾਇਸ਼ ਆ। ਵੈਸੇ ਤਾਂ ਇਹਨਾਂ ਨੇ ਕੱਪਾਂ 'ਚ ਫੜਾਈ ਸੀ, ਇਹ ਨਾ ਕਹਿ ਵੀ ਬਾਟੀਆਂ 'ਚ ਚਾਹ ਫੜਾਈ ਸੀ ਸਾਨੂੰ।
ਹੂੰ ਅੱਜ ਭੈਣ ਹੁਣਾਂ ਨੂੰ ਵੀ ਬਾਟੀਆਂ 'ਚ ਪੀਣ ਲਾਤਾ ਬਈ ਅਸੀਂ।
ਨਹੀਂ, ਮੈਂ ਤਾਂ ਪਹਿਲਾਂ ਹੀ ਬਾਟੀ 'ਚ ਪੀਣੀ ਆ।
ਅੱਛਾ ਜੀ, ਠੀਕ ਹੈ।
ਹਾਂ, ਸਾਡਾ ਇਹ ਬ- ਤੋਰੀ ਪੀਂਦਾ ਕੱਲਾ ਗਲਾਸ 'ਚ,
ਅੱਛਾ,
ਹੂੰ
ਅਸੀਂ ਤਾਂ ਬਾਟੀ ਬੁੱਟੀ 'ਚ ਹੀ ਪੀਂਦੇ ਹੈਗੇ।
ਚੱਲ ਫਿਰ ਕੋਈ ਨਹੀਂ, ਤੋਰੀ ਨੂੰ ਵੀ ਆਪਾਂ ਬਾਟੀ 'ਚ ਪੀਣ ਲਾ ਦਾਂਗੇ।
ਹੋਰ ਹਾਂ, ਵਧੀਆ, ਚੰਗੀ ਗੱਲ ਆ।
<laughs> ਸਹੀ ਗੱਲ ਹੈ। ਲੋ ਵੀ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣੇ ਚੈਨਲ ਦਾ ਨਾਮ ਹੈਗਾ ਜੀ the sandhu family vlog. ਤੇ ਨਾਲੇ ਭੈਣ ਹੋਣਾ ਦੇ ਬਾਰੇ ਵੀ ਤੁਸੀਂ ਕਮੈਂਟ ਕਰਿਆ ਜੋ ਵੀ ਕਿੱਦਾਂ ਦਾ ਲੱਗਾ ਵਲੌਗ।
ਕੀ ਆ?
ਹਮ,
ਤੇ ਅੱਜ ਤੁਹਾਨੂੰ ਵੇਖੋ ਵੀ ਕਿੰਨੇ ਆਪਾਂ ਵੱਡੇ ਸੈਲੀਬ੍ਰੇਟ ਨਾਲ ਤੁਹਾਨੂੰ ਅੱਜ ਮਿਲਾਇਆ ਜੀ।
ਮਲਾਇਆ।
bathinda ਤੋਂ ਸਪੈਸ਼ਲ ਤੁਹਾਡੇ ਲਈ ਚੱਲ ਕੇ ਆਏ।
ਜਿਹਨੇ ਜਿਹਨੇ ਮਿਲਣਾ ਤੇ ਉਹ ਮਿਲ ਸਕਦੇ। ਦੀਦੀ ਦੇ ਨੇਚਰ ਬਹੁਤ ਵਧੀਆ ਜੀ, ਕੋਈ ਇਦਾਂ ਦਾ ਨਹੀਂ ਹੈਗਾਗਾ। Welcome ਆ ਸਾਰਿਆਂ ਨੂੰ।
ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਬਾਈ, ਜਿੰਨੇ ਇਹਨਾਂ ਦੇ ਸਬਸਕ੍ਰਾਈਬ ਆ ਬਾਈ ਵਰਗਿਆਂ ਦੇ।
ਹਾਂਜੀ ਹਾਂਜੀ ਹਾਂਜੀ
kiran bathinda YouTube channel ਜ਼ਰੂਰ ਭਰਿਓ, kiran bathinda.
ਹਮ।
ਹਾਂਜੀ। ਇਹ ਆਪਣਾ ਤੁਹਾਡੇ ਇਹਨਾਂ ਦੇ ਚੈਨਲਾਂ ਬਾਰੇ ਤੁਹਾਨੂੰ ਪਤਾ ਹੀ ਹੋਣਾ, ਵੈਸੇ ਬਹੁਤ ਮਸ਼ਹੂਰ ਆ।
ਜਿਨ੍ਹਾਂ ਨੂੰ ਨਹੀਂ ਪਤਾ ਉਹ ਕਰ ਲਓ।
ਤੇ ਜਿਨ੍ਹਾਂ ਨੂੰ ਨਹੀਂ ਮਸ਼ਹੂਰ, ਆਪਣਾ kiran bathinda YouTube channel ਹਨਾ ਜੀ।
ਤੇ ਜਿਹਨੂੰ ਜਿਹਨੂੰ ਗਾਣਾ ਵਧੀਆ ਲੱਗਿਆ ਬਾਈ, ਦਿਲ ਭੇਜ ਦਿਓ
ਤੇ ਹੂੰ
ਦਿਲ
ਲਾਲ, ਥੋੜਾ ਜਿਹਾ ਹੌਸਲਾ ਹੋ ਜਾਊਗਾ। ਆਪਾਂ ਕਿਹੜਾ ਤੁਹਾਡੇ ਤੋਂ ਵੀ ਵੀ ਉਹ ਮੰਗੀ ਜਾਂਦੇ ਆ ਪ੍ਰਾਪਰਟੀ ਨਾ, ਵੀ
ਹਾਂਜੀ ਤੇ
ਸਹੀ ਗੱਲ ਹੈ, ਸਹੀ ਗੱਲ।
ਹਾਂਜੀ, ਤੇ ਕਾਲੇ ਵੀ ਭੇਜ ਦਿਓ, ਕਾਲੇ।
ਦਿਲ ਹੀ ਮੰਗਦੇ ਆ ਬਾਈ। ਪਰ ਐ ਕਾਲੇ ਵੀ ਚੱਲ ਜੂਗੇ, ਕਾਲੇ ਵੀ ਚੱਲ, ਪਰ ਮੈਨੂੰ ਤਾਂ ਡੀ I L ਦਾ ਦਿਲ ਲਾਲ ਪਸੰਦ ਆ।
ਹਾਂ ਸਹੀ ਗੱਲ ਆ ਜੀ, ਕਾਲੇ ਦਿਲ ਵਾਲੇ ਲੋਕ ਕਾਲੇ ਦਿਲ ਵਾਲੇ ਕਾਲੇ ਭੇਜ ਦੇਣ
ਲਾਲ ਪਸੰਦ ਹੈ ਸਾਰਿਆਂ ਨੂੰ, ਲਾਲ ਪਸੰਦ ਆ।
ਹਾਂਜੀ,
ਹਾਂ,
ਹਨਾ।
ਰਿਸ਼ਤੇਦਾਰ ਹੀ ਭੇਜਣਗੇ ਕਾਲੇ ਦਾ ਫਿਰ,
ਸਹੀ ਗੱਲ ਆ ਵੀ ਉਹੀ ਭੇਜਣਗੇ।
ਚਾਹਣ ਵਾਲੇ ਤਾਂ ਲਾਲ ਹੀ ਭੇਜਣਗੇ।
ਹਾਂ ਉਹੀ ਆ, ਸਹੀ ਆ।
ਸਹੀ ਗੱਲ ਹੈ ਬਈ। ਆ ਜਾ ਪੁੱਤ, ਆ ਜਾ।
ਹੂੰ
ਲਓ ਜੀ, ਬਾਟੀਆਂ ਚ ਆਈਏ ਚਾਹ।
ਲੈ ਵੀ ਆ ਗਏ ਵੀ ਲੈ ਕੇ ਬਾਟੀਆਂ ਵੀ ਚਾਹ।
ਦੇਖ ਲਓ ਬਈ, ਏਡੇ ਜਮੇ ਪਾਟੇ ਚੱਕ ਲਿਆ ਦੇਖੋ।
ਵਾਕਈ ਇਹ ਤਾਂ ਇਹ ਕੌਲੇ ਵੀ ਬੱਠਲ ਜਿਹੜੇ ਜਿਹੜੇ ਆ ਵੀ, ਕਿਆ ਬਾਤ ਆ ਵੀ।
ਮੈਂ ਕਿਹਾ ਚੋਰੀ ਦੇ ਕੋਲੇ ਆ।
ਇਹ ਪਹੁੰਚੇ ਪਤਾ ਕਿਹਦੇ ਕੋਲੇ ਅਸੀਂ ਚਾਹ ਪੀਣ, ਤੁਹਾਨੂੰ ਪਤਾ ਹੀ ਆ।
ਇੰਨਾ ਕਰੇ ਇੰਨਾ ਕਰੇ ਇੰਨਾ ਕਰੇ।
ਆਹ ਤੇ ਆਪਾਂ ਨੂੰ ਜਦੋਂ ਆਪਾਂ ਪਹੁੰਚੇ, ਪਤਾ ਕਿਹਦੇ ਕੋਲੇ? kiran bathinda ਕੋਲੇ।
ਹਾਂਜੀ।
ਤੇ ਹੁਣ ਤੇ ਵੀ ਬੱਠਲ
ਮਾਮੇ ਛੋੜਦਾ ਹੈ ਨਹੀਂ ਸੀ।
ਨਹੀਂ ਨਹੀਂ, ਵਧੀਆ ਚੱਲਣ ਦੇ।
ਦੇਖੋ ਤੁਸੀਂ, ਇਹਨਾਂ ਦੇ ਬੱਠਲ ਜਿਹੜੇ ਜਿਹੜੇ ਕੌਲੇ ਆ।
ਬੱਚਾ।
ਆ ਲੈ ਵੀ ਕਿਉਂ ਚਾਹ ਵੇਖੀ ਮਿੰਟ 'ਚ ਹੀ ਠਰ ਜਾਣੀ ਇਹਨਾਂ 'ਚ ਨਾ।
ਮੇਰੀ ਗੱਲ ਸੁਣੋ, ਇਹ ਨਹੀਂ ਵੀ ਕੋਈ ਭੁੱਖਾ ਜਾਊਗਾ ਜਾ ਤੋਂ।
ਹਾਂ।
ਹਾਂ, ਚਾਹ ਰੱਜ ਵੀ।
ਨਾ ਨਾ ਨਾ, ਤੇ ਨਾਲ ਆ ਕਾਲੇ ਰਸਗੁੱਲੇ ਵੀ ਆ। ਆਵੇ, ਮੈਂ ਤਾਂ ਵੀ ਮੈਂ ਤਾਂ ਗੋਰੇ ਰਸਗੁੱਲੇ ਖਾ ਗਿਆ ਦੋ।
ਹਾਂ,
ਗੋਰੇ ਰਸਗੁੱਲੇ।
ਸਹੀ। ਲਓ ਵੀ ਜਾਣ ਨੂੰ ਜੀ ਤਾਂ ਨਹੀਂ ਕਰਦਾ ਤੇ ਪਰ ਜਾਣਾ ਤਾਂ ਪੈਣਾ ਹੀ ਹੈ, ਕਿਉਂਕਿ ਭੈਣ ਨੇ ਗੱਲਾਂ ਬਾਤਾਂ ਹੀ ਬਹੁਤ ਸੋਹਣੀਆਂ ਕੀਤੀਆਂ ਤੇ ਬੜਾ ਜੀ ਲੱਗਾ ਰਿਹਾ ਵੀ।
ਸੱਚੀ ਗੱਲ ਹੈ, ਸਹੀ ਗੱਲ।
ਫਿਰ ਆਪਾਂ ਹੁਣ ਟਾਈਮ ਕਾਫੀ ਹੋ ਗਿਆ ਹਨਾ।
ਹਾਂਜੀ, ਜਾਣਾ ਪੈਣਾ ਜੀ ਆਪਾਂ ਨੂੰ ਹੁਣ, ਕਿਉਂਕਿ ਮਜਬੂਰੀਆਂ ਇਨਸਾਨ ਨੂੰ ਹੁੰਦੀਆਂ, ਜਾਣਾ ਤਾਂ ਪੈਣਾ ਹੀ ਹੈ ਹਨਾ।
ਹੂੰ। ਹੋਰ ਹੋਰ।
ਤੇ ਹੁਣ ਅਸੀਂ ਫੇਰ ਕਿਸੇ ਦਿਨ ਆਵਾਂਗੇ।
ਜੀ ਨਹੀਂ ਕਰਦਾ ਭੇਜਣ ਨੂੰ।
ਸਹੀ ਗੱਲ।
ਵਧੀਆ ਰੌਣਕ ਲੱਗੀ ਹੋਈ ਸੀ, ਵਧੀਆ ਰੌਣਕ ਲੱਗੀ ਸੀਗੀ ਭੈਣ ਨਾਲ।
ਹੂੰ। ਅੱਜ ਪਤਾ ਹੀ ਨਹੀਂ ਲੱਗਿਆ ਕਦੋਂ ਦਿਨ ਲੰਘ ਗਿਆ।
ਹਾਂ, ਸਹੀ ਗੱਲ ਆ, ਹਾਂ।
ਹੂੰ।
ਤੇ ਕੋਈ ਗੱਲ ਨਹੀਂ, ਆਉਣਾ ਜਾਣਾ ਲੱਗਿਆ ਹੀ ਰਹਿਣਾ, ਫੇਰ ਆ ਜਾਂਗੇ ਕਿਸੇ ਦਿਨ ਹਨਾ।
ਸਹੀ ਗੱਲ ਹੈ।
ਫਿਰ ਆਪਾਂ ਇਹਦੇ ਵਾਸਤੇ ਕੁੜੀ ਵੀ ਲੱਭਣੀ ਆ।
ਲੈ ਵੀ ਮੋਟਰਸਾਈਕਲ ਵੀ ਬੜਾ ਘੈਂਟ ਲਿਆ ਵੀ।
ਇਹ ਕਿਸੇ ਦਾ ਬਈ।
ਅੱਛਾ, ਹੁਣ ਤਾਂ ਤੁਹਾਡਾ ਹੀ ਹੈ ਜਦੋਂ ਤੁਹਾਡੇ ਕੋਲੇ ਖੜਾ।
ਹਾਂ।
ਲਓ ਵੀ ਠੀਕ ਹੈ ਜੀ, ਫਿਰ ਹੁਣ ਆਪਾਂ ਚੱਲ ਗਏ, ਸ਼ਾਮ ਦਾ ਹੋ ਗਿਆ ਟਾਈਮ।
ਲੋ ਜੀ, ਭੈਣ ਚੱਲੀ ਆ ਹੁਣ ਤੇ ਦਿਲ ਨਹੀਂ ਕਰਦਾ ਭੇਜ।
ਆ ਭੈਣ ਹੁਣਾਂ ਦੀ ਗੱਡੀ ਇਹਨਾਂ ਨੇ ਵੀ ਨਵੀਂ ਲਿਆਂਦੀ ਬਈ ਬਲੈਨੋ ਹਨਾ।
ਜਾਣਾ ਪੈਣਾ।
ਤੇ
ਭੈਣ ਦਾ ਨੇਚਰ ਬਹੁਤ ਘੈਂਟ ਆ, ਭੈਣ ਦਾ ਬਾਤ।
ਜੇ ਮੇਰੇ ਵੱਸ 'ਚ ਹੁੰਦਾ ਤਾਂ। ਲਓ ਜੀ, ਭੈਣ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਨੇਚਰ ਵਧੀਆ ਸੀ ਭੈਣ ਦਾ।
ਉਹ ਤਾਂ ਬਸ ਪੈਪ ਦੇ ਅੱਗੇ ਪੈ- ਪੈਪ ਦੇ ਅੱਗੇ ਹੀ ਲਾਉਣੀ ਪੈਂਦੀ ਤੇ ਉਹਨੂੰ ਜ਼ਿਆਦਾ ਉਹਨੂੰ ਪਹਿਲਾਂ ਕੋਈ ਰੱਸੀ ਜੀ ਬੰਨ੍ਹ ਲਈ, ਫਿਰ ਕੱਢਣੀ ਬਹੁਤ ਔਖੀ ਆ, ਫਿਰ ਸਰਗੇ ਨਾਲ ਕੱਢਣੀ ਸੀ।
ਤੇ ਹੁਣ ਆਪਾਂ ਚੱਲੇ ਆਂ ਤੇ ਸਾਰੇ ਜਾਣਿਆਂ ਨੂੰ ਅੱਜ ਦਾ ਵਲੌਗ ਕਿਵੇਂ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ।
ਅਸੀਂ ਆਉਣੇ ਹਜੇ ਬਾਹਰ
ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਦੀਦੀ ਦੇ
Love you too.
ਹੈ, ਘੰਟਾ ਲੱਗ ਜੂ ਆਉਣ ਤੇ।
ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ, kiran bathinda channel ਨੂੰ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ ਤੇ ਦੀ sandhu Family ਨੂੰ ਵੀ ਕਰ ਲਓ ਜੀ।
ਹੂੰ।
ਮਿਲਦੇ ਆ ਜੀ ਨੈਕਸਟ ਵਲੌਗ 'ਚ। ਬਾਏ ਬਾਏ ਜੀ, ਲਵ you so.